ਆਹ ਦੇਖੋ ਰਾਜਸਥਾਨ ਦੀ ਕਣਕ, ਮਸਾਂ ਹੀ ਵਿਚਾਰੀ ਗਿੜ ਗਿੜਦੀ ਹੈ। ਤੇ ਇੱਥੇ ਵੀ ਮੈਨੂੰ ਐਂ ਲੱਗਦਾ ਵੀ ਜਿਵੇਂ ਗੜੇ ਗੁੜੇ ਪਏ ਹੁੰਦੇ ਆ, ਤੇ ਕਣਕ ਸਾਰੀ ਨਾ ਅੱਧ ਵਿੱਚ ਅੱਧ ਖੜੀ ਹੈ ਤੇ ਅੱਧ ਵਿੱਚ ਅੱਧ ਜਿਹੜੀ ਥੱਲੇ ਡਿੱਗ ਕੇ ਟੁੱਟੀ ਪਈ ਹੈਗੀ। ਆਹ ਦੇਖੋ, ਆਪਣੇ ਤਾਂ ਪੰਜਾਹ ਪੰਜਾਹ ਮਣੀਆਂ ਲੋਕਾਂ ਦੇ ਕਣਕਾਂ ਜਿਹੜੀਆਂ ਨਿਕਲੀਆਂ, ਸੱਠ ਸੱਠ ਪੈਂਹਠ ਪੈਂਹਠ ਵੀ ਨਿਕਲੀਆਂ, ਉਹ ਵੀ ਹਜੇ ਕਹਿੰਦੇ ਵੀ ਘੱਟ ਨਿਕਲਦੀਆਂ। ਪਰ ਇਹਨਾਂ ਲੋਕਾਂ ਦੇ ਦੇਖ ਲਓ, ਮਸਾਂ ਬੀ ਵੀ ਨਹੀਂ ਮੋੜਿਆ ਕਣਕ ਨੇ, ਇੰਨਾ ਕੁ ਥਾਂ ਤਾਂ ਸ਼ਾਇਦ ਇਹਨਾਂ ਨੇ ਵੱਢ ਲਿਆ। ਤੇ ਅਸੀਂ ਪਿੱਛੇ ਗੱਲਬਾਤ ਕੀਤੀ ਸੀ ਲੋਕਾਂ ਨਾਲ, ਉਹ ਕਹਿੰਦੇ ਵੀ ਵੀ ਅਸੀਂ ਬੀ ਆ ਜਿਹੜਾ ਉਹ ਤਿੰਨ ਤਿੰਨ ਚਾਰ ਚਾਰ ਸਾਲ ਜਿਹੜਾ ਸੰਭਾਲ ਕੇ ਰੱਖ ਲੈਂਦੇ ਹੈਗੇ। ਤੇ ਲੋਕ ਆਪਣੇ ਨਾਲੋਂ ਸੌਖੇ ਆ, ਆਪਣੇ ਨਾਲੇ ਪੈਲੀਆਂ ਵੱਧ ਹੁੰਦੀਆਂ, ਆਪਣੇ ਲੋਕ ਵੀ ਦੁਖੀ ਆ। ਇਹਨਾਂ ਲੋਕਾਂ ਦੇ ਨਾਲ ਤਾਂ ਪੈਲੀਆਂ ਘੱਟ ਹੁੰਦੀਆਂ ਤੇ ਨਾਲ ਲੋਕ ਵੀ ਜਿਹੜੇ ਸੌਖੇ ਹੈਗੇ। ਆਹ ਦੇਖੋ ਇੱਕ ਹੋਰ ਇਹਨਾਂ ਦਾ ਸਿਸਟਮ ਆ, ਜਿਹੜੇ ਦਰਖਤ ਵਾਹਣ ਦੇ ਵਿੱਚ ਖੜੇ ਆ ਪੱਟਦੇ ਨਹੀਂਗੇ, ਹੈ ਜ਼ਿਆਦੇ ਜੰਡ ਦੇ ਕਿੱਕਰਾਂ। ਇੱਕ ਆਹ ਖੜਾ ਵਿਚਾਲੇ, ਉਹ ਖੜਾ ਵਿਚਾਲੇ, ਉਹ ਵਿਚਾਲੇ ਖੜਾ, ਉਹ ਵਿਚਾਲੇ ਖੜਾ। ਜਿਵੇਂ ਜਿਵੇਂ ਦਰਖਤ ਸਾਰੇ ਖੜੇ ਐ ਉਵੇਂ ਹੀ ਖੜੇ ਐ, ਪੱਟਦੇ ਨਹੀਂ ਇਹ ਲੋਕ। ਇੰਨਾ ਕੁ ਥਾਂ ਤਾਂ ਜਿਵੇਂ ਵਿਚਾਲੋਂ ਇਹਨਾਂ ਨੇ ਵੱਢ ਲਿਆ, ਲੱਗਦਾ ਇੱਥੇ ਮਾੜੀ ਮੋਟੀ ਚੰਗੀ ਹੋਊਗੀ, ਪਰ ਆਹ ਕਣਕ ਜਮਾਂ ਹੀ ਮਾੜੀ ਆ। ਮੀਂਹ ਤੇ ਡਿਪੈਂਡ ਆ, ਜੇ ਮੀਂਹ ਮੂੰਹ ਪੈ ਜੇ ਤਾਂ ਵਧੀਆ ਹੋ ਜਾਂਦੀ, ਨਹੀਂ ਫਿਰ।